ਮਸਲਾ ਵੀ ਉਹ ਪੰਥਕ ਸਿਆਸਤ ਨਾਲ ਜੁੜਿਆ ਹੋਇਆ ਹੈ, ਕਿਉਂਕਿ ਇੱਕ ਚਿੱਠੀਆਂ, ਮਾਫੀਨਾਮੇ ਸਭ ਕੁਝ ਗਿਆ 1 ਜੁਲਾਈ ਨੂੰ ਲੈ ਕੇ। ਹੁਣ ਜਦੋਂ 15 ਕੁ ਦਿਨ ਬਾਅਦ ਜਥੇਦਾਰ ਸਾਹਿਬਾਨ ਇਕੱਠੇ ਹੋਏ, ਉਸ ਦੇ ਵਿੱਚ ਚਰਚਾ ਹੋਈ, ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜਵਾਬ ਤਲਬੀ ਹੋ ਗਈ ਹੈ, ਤਲਬ ਕਰ ਲਿਆ ਗਿਆ, 15 ਕੁ ਦਿਨ ਦਾ ਸਮਾਂ ਦਿੱਤਾ ਗਿਆ। ਇਸ ਗਤੀਵਿਧੀ ਨਾਲ ਜਾਂ ਸੁਖਬੀਰ ਸਿੰਘ ਬਾਦਲ ਵੱਲੋਂ ਜਦੋਂ ਪੇਸ਼ੀ ਹੋਣੀ ਹੈ ਜਾਂ ਜਵਾਬ ਦਿੱਤੇ ਜਾਣੇ ਹੈ, ਜਿਹੜੀਆਂ ਸਭ ਵਿਸਥਾਰਪੂਰਵਕ ਗੱਲਾਂ ਨੇ ਉਸ ਦੇ ਜਵਾਬ ਹੀ ਮੰਗੇ ਗਏ ਹੈ, ਕੁਦਰਤੀ ਹੈ, ਸੁਭਾਵਿਕ ਹੈ, ਤਾਂ ਉਹਦੇ ਨਾਲ ਕੀ ਫਰਕ ਪੈਣ ਵਾਲਾ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ?
ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ 31 ਜੁਲਾਈ ਤੱਕ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਲਿਖਤੀ ਤੌਰ ਤੇ, ਨਿੱਜੀ ਤੌਰ ਤੇ ਪੇਸ਼ ਹੋ ਕੇ ਜਵਾਬ ਦੇਣਾ, ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਬੈਠੇ ਔਰ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਸਟਾਫ ਦੇ ਵਿੱਚ ਇਵੇਂ ਬੈਠੇ ਕਿ ਜਿਵੇਂ ਨਾ ਅਕਾਲੀ ਦਲ ਦੇ ਵਰਕਰ ਬੈਠੇ ਹੋਣ। ਜਿਹੜਾ ਅੱਜ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲੋਂ, ਆਫਿਸ ਵੱਲੋਂ ਜਿਹੜਾ ਪ੍ਰੈਸ ਨੋਟ ਭੇਜਿਆ ਗਿਆ ਨਾ, ਉਹ ਕਿਸੇ ਅਕਾਲੀ ਲੀਡਰ ਨੇ ਭੇਜਿਆ ਜਾਂ ਅਕਾਲੀ ਵਰਕਰ ਨੇ ਭੇਜਿਆ ਜਾਂ ਅਕਾਲੀ ਦਲ ਨੂੰ ਜਾਂ ਸੁਖਬੀਰ ਸਿੰਘ ਬਾਦਲ ਨੂੰ ਪਿਆਰ ਕਰਨ ਵਾਲੇ ਕਿਸੇ ਵਰਕਰ ਨੇ ਭੇਜਿਆ ਹੈਗਾ, ਉਹ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲੋਂ ਨਹੀਂ ਭੇਜਿਆ ਗਿਆ। ਹੁਣ ਤੁਸੀਂ ਪੁੱਛੋਗੇ ਕਿਉਂ? ਹੁਣ ਸਵਾਲ ਹੈ ਕਿ ਉਹਦੇ 'ਚ ਡਰ ਕੇ, ਡਰ ਕੇ ਲਿਖਿਆ ਹੋਇਆ ਪ੍ਰੈਸ ਨੋਟ ਆ। ਪਹਿਲੀ ਗੱਲ, ਉਹਦੇ 'ਚ ਸੁਖਬੀਰ ਸਿੰਘ ਬਾਦਲ ਦਾ ਨਾਮ ਨਹੀਂ ਲਿਖਿਆ ਹੈਗਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਪੰਥਕ ਰਵਾਇਤਾਂ ਤੇ ਤਰਜਮਾਨੀ ਨਹੀਂ ਕੀਤੀ। ਯਾਰ, ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਤੇ ਇੱਕੋ ਹੀ ਹੈ, ਸੁਖਬੀਰ ਸਿੰਘ ਬਾਦਲ। ਲੋਕਾਂ ਨੂੰ ਪਤਾ, ਤੁਹਾਨੂੰ ਨਹੀਂ ਪਤਾ। ਤੁਸੀਂ ਡਰਦਿਆਂ ਮਾਰਿਆਂ ਨੇ ਸੁਖਬੀਰ ਸਿੰਘ ਬਾਦਲ ਦਾ ਨਾਮ ਨਹੀਂ ਲਿਖਿਆ। ਦੂਜਾ, ਡਰਦਿਆਂ ਮਾਰੇ ਇਹ ਲਿਖਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਨੂੰ ਰਿਕਾਰਡ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਦਾ ਨਾਮ ਨਹੀਂ ਲਿਖਿਆ ਹੈਗਾ। ਇਹਦਾ ਮਤਲਬ ਕਿ ਜਿਹੜਾ ਅਕਾਲ ਤਖਤ ਸਾਹਿਬ ਦਾ ਜਿਹੜਾ ਸਕੱਤਰੇਤ ਆ, ਜਿਹਨੂੰ ਆਪਾਂ ਆਫਿਸ ਸਟਾਫ ਕਹਿੰਦੇ, ਉਹ ਇਵੇਂ ਲੱਗਦਾ ਜਾਂ ਉੱਥੇ ਕੋਈ ਅਕਾਲੀ ਦਲ ਦਾ ਵਰਕਰ ਬੈਠਾ ਜਾਂ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦਾ ਪ੍ਰਸ਼ੰਸਕ ਬੈਠਾ। ਯਾਰ, ਕਮਾਲ ਦੀ ਗੱਲ ਆ, ਲੋਕਾਂ ਨੂੰ ਨਹੀਂ ਪਤਾ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਤੇ ਤੁਸੀਂ ਡਰਦੇ ਮਾਰੇ। ਮਤਲਬ ਜਿਹੜਾ ਸਕੱਤਰੇਤ, ਅਕਾਲ ਤਖਤ ਸਾਹਿਬ ਸਕੱਤਰੇਤ ਆਫਿਸ ਡਰਦੇ ਮਾਰੇ ਸੁਖਬੀਰ ਸਿੰਘ ਬਾਦਲ ਦਾ ਪ੍ਰੈਸ ਨੋਟ 'ਚ ਨਾਮ ਨਹੀਂ ਲਿਖ ਰਹੇ, ਉਸ ਤੇ ਕੀ ਤੁਸੀਂ ਭਰੋਸਾ ਕਰੋਗੇ ਨਾ? ਉਸ ਤੇ ਲੋਕਾਂ ਦਾ ਵਿਸ਼ਵਾਸ ਟੁੱਟੂਗਾ ਨਾ ਕਿ ਡਰਦੇ ਮਾਰੇ। ਉਹ ਦੂਜਾ, ਇਹਨੂੰ ਪਹਿਲ ਤੁਸੀਂ, ਤੁਹਾਨੂੰ ਸਗੋਂ ਇਹਨੂੰ ਪਹਿਲ ਪਹਿਲ ਤੇ ਲੈਣਾ ਚਾਹੀਦਾ ਹੈ, ਫਸਟ ਏਜੰਡਾ ਹੋਣਾ ਚਾਹੀਦਾ ਹੈ। ਜੇ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਆ, ਤੇ ਇਹਨੂੰ ਪ੍ਰਾਇਓਰਟੀ ਤੇ ਪਹਿਲਾ ਏਜੰਡਾ ਲੈਣਾ ਚਾਹੀਦਾ ਸੀ। ਇਹ ਲਿਆ ਤੀਜਾ ਏਜੰਡਾ। ਜਦੋਂ ਪ੍ਰੈਸ ਨੋਟ ਪੜ੍ਹਿਆ ਜਾਵੇ ਨਾ, ਪ੍ਰੈਸ ਨੋਟ ਦੇ ਵਿੱਚ ਕੀ ਲਿਖਿਆ, ਪ੍ਰੈਸ ਨੋਟ ਦੇ ਵਿੱਚ ਕੀ ਲਿਖਿਆ, ਪਹਿਲਾ ਪੈਰਾ ਹੋਰ, ਦੂਜਾ ਹੋਰ, ਤੀਜਾ ਵੀ ਜੇ ਵਾਕਈ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਪੰਥ ਪ੍ਰਤੀ ਫਿਕਰਮੰਦ ਹੋ ਤੇ ਫਿਰ ਕਲੀਅਰ ਕੱਟ ਲਿਖਣਾ ਚਾਹੀਦਾ ਹੈ ਕਿ ਅਕਾਲ ਤਖਤ ਸਾਹਿਬ ਵੱਲੋਂ 15 ਦਿਨ ਵਿੱਚ ਵਿੱਚ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਵਾਸਤੇ ਹੁਕਮ ਸੁਣਾਏ ਜਾਂਦੇ ਨੇ। ਤੁਸੀਂ ਡਰਦੇ ਨਾਮ ਨਹੀਂ ਲਿਖੇ, ਉਹ ਏਜੰਡਾ ਤੀਜੇ ਨੰਬਰ ਤੇ ਰੱਖਿਆ ਹੈਗਾ। ਇਹਦਾ ਮਤਲਬ ਹੈ ਕਿ ਅਕਾਲ ਤਖਤ ਸਾਹਿਬ ਦੇ ਜਿੱਥੇ ਅੱਜ ਮੀਟਿੰਗ ਹੋਈ ਹੈ, ਜਿੱਥੇ ਪੰਜ ਤਖਤਾਂ ਦੇ ਸਿੰਘ ਸਾਹਿਬਾਨ ਬੈਠੇ ਨੇ, ਉਹਨਾਂ ਨੇ ਖੁੱਲ੍ਹ ਕੇ ਵਿਚਾਰਾਂ ਨਹੀਂ ਕੀਤੀਆਂ ਹੈਗੀਆਂ। ਹਾਲਾਂਕਿ ਆਪਾਂ ਨੂੰ ਇਹ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਖੇਤਰੀ ਪਾਰਟੀ ਕਹਿਣਾ ਵੀ ਇੱਕ ਛੋਟੀ ਗੱਲ ਹੋ ਸਕਦੀ ਹੈ, ਕਿਉਂਕਿ ਇੱਕ ਕੌਮ ਦੀ ਨੁਮਾਇੰਦਗੀ ਇਹ ਕਰਦੀ ਰਹੀ ਆ।
ਤੇ ਉਹ ਇੱਕ ਸ਼੍ਰੋਮਣੀ ਅਕਾਲੀ ਦਲ ਇੱਕ ਵੱਡੀ ਤੌਰ ਤੇ ਇਹਨੂੰ ਦੇਖਿਆ ਜਾਣਾ ਚਾਹੀਦਾ ਹੈਗਾ। ਲੇਕਿਨ ਬਦਕਿਸਮਤੀ ਗੱਲ ਹੈ ਕਿ ਜਿੱਥੇ ਜਥੇਦਾਰ ਬੈਠੇ ਨੇ, ਉਹ ਡਰਦੇ ਮਾਰੇ ਪ੍ਰੈਸ ਨੋਟ ਹੀ ਨਹੀਂ ਕੱਢ ਰਹੇ, ਚੰਗੀ ਤਰ੍ਹਾਂ ਖੋਲ੍ਹ ਕੇ ਨਹੀਂ ਕੱਢ ਰਹੇ। ਫਿਰ ਉਹ ਲਿਖਦੇ ਨੇ ਜੀ, ਡਰਦਿਆਂ ਮਾਰੇ ਇਹ ਨਹੀਂ ਲਿਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੱਸੇ ਕਿ 90 ਲੱਖ ਰੁਪਇਆ ਕਿੱਥੇ ਖਰਚਿਆ ਗਿਆ। ਤੁਸੀਂ ਸਿੱਧਾ ਕਿਉਂ ਨਹੀਂ ਲਿਖਦੇ ਹੈਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਬੂਤ ਦੇਣ ਕਿ ਜਿਹੜਾ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਮਾਫ ਕੀਤਾ ਸੀ, ਉਹ ਤੇ 90 ਲੱਖ ਰੁਪਈਆ ਖਰਚ ਕੀਤਾ ਗਿਆ, ਤੁਸੀਂ ਗੁਰੂ ਦੀ ਗੋਲਕ ਇਸ ਕੰਮ ਵਾਸਤੇ ਵਰਤੀ ਹੈਗੀ ਆ। ਉਹ ਤੇ ਡਰਦੇ ਮਾਰੇ ਵੀ ਗੱਲ ਗੋਲ-ਮੋਲ ਕਰ ਗਿਆ ਅਕਾਲ ਤਖ਼ਤ ਸਾਹਿਬ ਦਾ ਸਟਾਫ, ਤੇ ਫਿਰ ਕਿਵੇਂ ਜਿਹੜਾ ਪੰਥ ਆ ਭਰੋਸਾ ਕਰੂਗਾ ਜੇ ਅਸੀਂ ਪ੍ਰੈਸ ਨੋਟ ਹੀ ਡਰਦੇ ਡਰਦੇ ਤੇ ਗੋਲ-ਮੋਲ ਕਰਕੇ ਕੱਢਦੇ ਆ? ਤੀਜੀ ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਕੀ ਉਸ ਸਮੇਂ ਜਿਹੜੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਨ, ਗਿਆਨੀ ਗੁਰਬਚਨ ਸਿੰਘ ਹੋਣਾਂ ਸਮੇਤ ਚਾਰ ਬਾਕੀ ਤਖਤ, ਤਖਤ ਸ੍ਰੀ ਕੇਸਗੜ੍ਹ, ਤਖਤ ਸ੍ਰੀ ਦਮਦਮਾ ਸਾਹਿਬ ਔਰ ਦੋ ਜਿਹੜੇ ਸਾਡੇ ਤੋਂ ਪੰਜਾਬ ਤੋਂ ਬਾਹਰ ਨੇ, ਉਹਨਾਂ ਦੇ ਜਿਹੜੇ ਜਥੇਦਾਰ ਨੇ ਉਹਨਾਂ ਨੂੰ ਨਹੀਂ ਕਟਹਿਰੇ ਵਿੱਚ ਖੜਾ ਕਰਨਾ ਚਾਹੀਦਾ ਹੈਗਾ? ਉਹਨਾਂ ਨੂੰ ਪੁੱਛਣ ਵਾਲਾ ਹਜੇ ਤੱਕ ਕੋਈ ਕਿਉਂ ਨਹੀਂ ਪੁੱਛਿਆ ਗਿਆ ਕਿ ਤੁਸੀਂ ਤਖਤ ਦੇ ਜਥੇਦਾਰ ਹੋ, ਜਿਹੜੇ ਦੁਨਿਆਵੀ ਅਦਾਲਤਾਂ ਤੋਂ ਵੀ ਉੱਪਰ ਤੁਹਾਨੂੰ ਮੰਨਿਆ ਜਾਂਦਾ ਹੈਗਾ, ਤੁਸੀਂ ਇੱਕ ਸਰਕਾਰੀ ਕੋਠੀ ਤੇ ਜਾ ਕੇ ਤੁਸੀਂ ਉੱਥੇ ਤੁਹਾਡੀ ਪੇਸ਼ੀ ਹੋਈ ਆ। ਨਾ ਅਜੇ ਤੱਕ ਉਹ ਪੰਜ ਜਥੇਦਾਰਾਂ ਨੇ ਕਿਹਾ ਹੈਗਾ ਕਿ ਅਸੀਂ ਮੁੱਖ ਮੰਤਰੀ ਦੀ ਕੋਠੀ ਗਏ, ਤੇ ਨਾ ਹੀ ਉਸ ਸਮੇਂ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਨਾ ਕਦੀ ਉਹਨਾਂ ਨੇ ਖੰਡਨ ਕੀਤਾ ਹੈਗਾ ਨਾ। ਉਹ ਵੀ ਤਾਂ ਬਰਾਬਰ ਦੇ ਦੋਸ਼ੀ ਹੋਏ ਨਾ। ਹੁਣ ਇਕੱਲਾ ਸੁਖਬੀਰ ਸਿੰਘ ਬਾਦਲ ਦੋਸ਼ੀ ਨਹੀਂ ਆ, ਸਮੁੱਚੀ ਉਸ ਸਮੇਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਕੈਬਨਿਟ, ਮੰਤਰੀ, ਐਮਐਲਏ ਵੀ ਬਰਾਬਰ ਦੇ ਦੋਸ਼ੀ ਹੈਗੇ ਨੇ। ਤੇ ਅੱਜ ਪ੍ਰੋਫੈਸਰ prem singh chandumajra ਜਾਂ bibi jagir kaur ਜਾਂ ਸੁਖਦੇਵ ਸਿੰਘ ਢੀਂਡਸਾ ਜਾਂ ਪਰਮਿੰਦਰ ਸਿੰਘ ਢੀਂਡਸਾ ਸਮੇਤ ਸਿਕੰਦਰ ਸਿੰਘ ਮਲੂਕਾ ਹੋਣੀਂ ਆਪਣੇ ਆਪ ਨੂੰ ਇਹ ਨਹੀਂ ਕਹਿ ਸਕਦੇ ਕਿ ਅਸੀਂ ਨਹੀਂ ਦੋਸ਼ੀ ਹੈਗੇ, ਇਕੱਲਾ ਸੁਖਬੀਰ ਸਿੰਘ ਬਾਦਲ ਦੋਸ਼ੀ ਨਹੀਂ ਆ। ਅੱਜ ਜਿਹੜੇ ਜੇ ਸਟੈਂਡ ਤੁਸੀਂ ਅੱਜ ਲੈ ਰਹੇ ਹੋ ਸਿਰਫ ਤੇ ਸਿਰਫ ਕਿਉਂਕਿ ਤੁਹਾਨੂੰ ਕੁਰਸੀਆਂ ਪਿਆਰੀਆਂ ਲੱਗਦੀਆਂ ਨੇ, ਤੇ ਫਿਰ ਉਸ ਦਿਨ ਅਗਰ ਸਟੈਂਡ ਲਿਆ ਹੁੰਦਾ ਨਾ, ਤੇ ਅੱਜ ਤੁਹਾਨੂੰ ਕਹਿੰਦੇ ਹੁੰਦੇ ਨਾ ਹੱਥਾਂ ਨਾਲ ਦਿੱਤੀਆਂ ਹੋਈਆਂ ਗੰਢਾਂ ਅੱਜ ਮੂੰਹ ਨਾਲ ਖੋਲ੍ਹਣੀਆਂ ਨਾ ਪੈਂਦੀਆਂ। ਇਹਨਾਂ ਸਾਰਿਆਂ ਨੂੰ ਹੱਥਾਂ ਨਾਲ ਦਿੱਤੀਆਂ ਹੋਈਆਂ ਗੰਢਾਂ ਮੂੰਹ ਦੇ ਨਾਲ ਖੋਲ੍ਹਣੀਆਂ ਪੈ ਰਹੀਆਂ ਹੈਗੀਆਂ ਨੇ, ਕਿਉਂਕਿ ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਗੁਨਾਹ ਹੋਏ ਨੇ, ਜੇ ਤੁਸੀਂ ਗੁਨਾਹਾਂ ਤੇ ਪਰਦਾ ਪਾਉਂਦੇ ਹੋ ਤਾਂ ਤੁਸੀਂ ਵੱਡੇ ਦੋਸ਼ੀ ਹੋ। ਇਹ ਵੱਡੇ ਦੋਸ਼ੀ ਨੇ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨ ਵੱਲੋਂ ਅੱਜ ਸੁਖਬੀਰ ਸਿੰਘ ਬਾਦਲ ਦੀ ਜਵਾਬ ਤਲਬੀ ਜਾਂ ਉਹਨਾਂ ਨੂੰ ਤਲਬ ਕੀਤਾ ਗਿਆ, ਔਰ ਦੂਜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ 90 ਲੱਖ ਰੁਪਇਆ ਕਿੱਥੇ ਖਰਚਾ, ਸਾਨੂੰ ਸਪਸ਼ਟੀਕਰਨ ਦਿੱਤਾ ਜਾਵੇ। ਇਹ ਤਾਂ ਸਾਰਿਆਂ ਨੂੰ ਪਤਾ ਹੈਗਾ। ਹੁਣ ਇੱਕ ਕੀ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ? ਮੈਨੂੰ ਤੇ ਇਹ ਲੱਗਦਾ ਕਿ ਜੇ ਅਕਾਲੀ ਦਲ ਨੂੰ ਕਹਿੰਦੇ ਕਿ ਤੁਸੀਂ ਇਸ ਟਾਈਮ shiromani akali dal ਵੈਂਟੀਲੇਟਰ ਤੇ ਆ, ਤੇ ਜੇ ਉਹਨਾਂ ਦੇ ਸਾਹ ਦੇ ਵਿੱਚ ਸਾਹ ਪਾਉਣੇ ਹੈਗੇ ਨਾ, ਤੇ ਫਿਰ ਇੱਕ ਵੱਢਿਓ ਇਹਨਾਂ ਸਾਰਿਆਂ ਨੂੰ ਪੰਥ ਚੋਂ ਛੇਕ ਦੇਣਾ ਚਾਹੀਦਾ, ਤਨਖਾਹੀਆ ਕਰਾਰ ਦੇ ਦੇਣਾ ਚਾਹੀਦਾ ਹੈਗਾ। ਇਹਨਾਂ ਨੂੰ ਅਜਿਹੀ ਸਜ਼ਾ ਦੇਣੀ ਚਾਹੀਦੀ ਹੈ ਕਿ ਆਉਣ ਵਾਲੀਆਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅਗਵਾਈ ਕਰਨ ਵਾਲੇ ਲੋਕ ਜਾਂ ਜਿਹੜੇ ਆਪਣੇ ਆਪ ਨੂੰ ਕਹਿਣਗੇ ਕਿ ਮੈਨੂੰ ਮਾਣ ਹੈ ਸ਼੍ਰੋਮਣੀ ਅਕਾਲੀ ਦਲ ਦੇ ਹੋਣ ਤੇ, ਉਹ ਅੱਗੇ ਤੋਂ ਇਹੋ ਜਿਹੀਆਂ ਕੁਤਾਹੀਆਂ ਤੇ ਗੁਨਾਹ ਤੇ ਜੁਰਮ ਤੇ ਪੰਥ ਨਾਲ ਧੋਖਾ ਨਹੀਂ ਕਰਨਗੇ। ਐਡੀ ਵੱਡੀ ਸਜ਼ਾ ਦੇਣ ਦੀ ਲੋੜ ਹੈ। ਜੇ ਤੁਸੀਂ ਵਾਕਈ ਇਹ ਸਮਝਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਨਹੀਂ ਆ, ਸ਼੍ਰੋਮਣੀ ਅਕਾਲੀ ਦਲ ਇੱਕ ਸਿੱਖਾਂ ਦੀ ਸਰਮੌਰ ਉਹ ਪਾਰਟੀ ਹੈ ਜਿਹੜੀ ਹਿੰਦੁਸਤਾਨ ਦੀ ਨੰਬਰ 2, ਸਭ ਤੋਂ ਨੰਬਰ ਦੂਜੇ ਤੇ ਪੁਰਾਣੀ ਪਾਰਟੀ ਹੈ, ਜਿਹਦੀਆਂ ਸਮੇਂ-ਸਮੇਂ ਤੇ ਬੜੀਆਂ ਵੱਡੀਆਂ ਕੁਰਬਾਨੀਆਂ ਰਹੀਆਂ। ਅੱਜ ਤੇ ਚਲੋ ਪਰਿਵਾਰ ਵਾਸਤੇ ਕੁਰਬਾਨੀਆਂ ਨੇ, ਉਦੋਂ ਕੌਮ ਵਾਸਤੇ ਕੁਰਬਾਨੀਆਂ ਦਿੱਤੀਆਂ ਜਾਂਦੀਆਂ ਸੀ। ਤੇ ਫਿਰ ਸਾਨੂੰ ਤੁਹਾਨੂੰ ਕੌੜੇ ਫੈਸਲੇ ਲੈਣੇ ਪੈਣੇ। ਇੱਕ ਵੱਡਿਓਂ ਇਹਨਾਂ ਨੂੰ ਦਾਗੀ ਕਰਾਰ ਦੇਣਾ ਚਾਹੀਦਾ ਹੈਗਾ। ਔਰ ਜੇ ਵਾਕਈ ਚੰਦੂਮਾਜਰਾ ਸਾਹਿਬ, ਸੁਖਦੇਵ ਸਿੰਘ ਢੀਂਡਸਾ, ਸਾਰਾ ਇਹ ਜਿਹੜਾ ਧੜਾ ਜੇ ਜ਼ਿਆਦਾ ਫਿਕਰਮੰਦ ਨੇ ਤੇ ਇਹ ਅਨਾਉਂਸਮੈਂਟ ਕਰ ਦੇਣੀ ਚਾਹੀਦੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਜਾਂ ਉੱਥੇ ਜਾ ਕੇ ਕਿ ਅਸੀਂ ਤੇ ਸਾਡਾ ਟੱਬਰ ਆਉਣ ਵਾਲੇ ਸਾਲਾਂ ਦੇ ਵਿੱਚ ਨਾ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਲੈਕਸ਼ਨ ਲੜਾਂਗੇ, ਨਾ ਅਸੀਂ ਵਿਧਾਨ ਸਭਾ ਦੀ ਚੋਣ ਲੜਾਂਗੇ। ਤੇ ਨਵੇਂ ਬੰਦੇ ਲੈ ਕੇ ਆਓ ਨਾ, ਤੁਸੀਂ ਠੇਕਾ ਥੋੜਾ ਲਿਆ ਕਿ ਮੈਂ ਵੀ ਲੜਾਂ, ਮੇਰਾ ਮੁੰਡਾ ਵੀ ਲੜੇ, ਮੇਰੇ ਭਾਂਜੇ ਵੀ ਲੜਨ, ਮੇਰੇ ਭਤੀਜੇ ਵੀ ਲੜਨ, ਮੇਰੇ ਧੀਆਂ ਵੀ ਲੜਨ, ਮੇਰੇ ਪੁੱਤ ਵੀ ਲੜਨ। ਤੁਸੀਂ ਕਿਉਂਕਿ ਅਕਾਲੀ ਦਲ ਚੋਂ ਤੁਸੀਂ ਨਕਾਰੇ ਹੋਏ ਦਾਗੀ, ਪੰਜਾਬ ਦੀ ਜਨਤਾ ਨੇ ਤੁਹਾਨੂੰ ਨਕਾਰਤਾ, ਦਾਗੀ ਸਾਬਤ ਕਰ ਦਿੱਤਾ ਹੈਗਾ। ਅਕਾਲ ਤਖਤ ਤੋਂ ਤੁਹਾਨੂੰ ਸਜ਼ਾ ਵੀ ਲੱਗੀ, ਤੁਹਾਨੂੰ ਸਜ਼ਾ ਭੁਗਤਣੀ ਪੈਣੀ ਆ, ਤੁਹਾਨੂੰ ਤਨਖਾਹੀਆ ਕਰਾਰ ਕਰ ਦਿੱਤਾ ਹੈਗਾ। ਤੁਹਾਨੂੰ ਉੱਥੇ ਭਾਵੇਂ ਬਰਤਨ ਸਾਫ਼ ਕਰਨੇ ਪੈਣ, ਜੋੜੇ ਸਾਫ਼ ਕਰਨੇ ਪੈਣ, ਉਹ ਤਨਖਾਹ ਲੱਗ ਜੇ, ਜਾਂ ਤੁਹਾਨੂੰ ਸਜ਼ਾ ਜੇ ਦੇਣੀ ਹੈ ਕਿ ਤੁਸੀਂ ਸਵੇਰੇ ਸ਼ਾਮ ਆ ਕੇ ਨਿਤਨੇਮ ਕਰਨਾ, ਰਹਿਰਾਸ ਕਰਨਾ, ਪੰਜ ਬਾਣੀਆਂ ਦਾ ਪਾਠ ਕਰਨਾ ਹੈਗਾ, ਦੇਗ ਲਵਾਉਣੀ ਹੈਗੀ ਆ, ਇਹ ਸਾਰੀਆਂ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈਗਾ। ਪਰ ਫਿਰ ਵੀ ਅਕਾਲੀ ਦਲ ਨੂੰ ਬਚਾਉਣ ਵਾਸਤੇ ਹਜੇ ਹੋਰ ਹੰਬਲੇ ਕਿ ਜਿੰਨੀ ਇਹ ਸਮੁੱਚੀ ਕੋਰ ਕਮੇਟੀ ਆ, ਜਿੰਨੀ ਵਰਕਿੰਗ ਕਮੇਟੀ ਆ, ਜੇ ਤਹੱਈਆ ਕਰ ਲੈਣ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਜੀਵਤ ਰੱਖਣਾ ਹੈਗਾ, ਮੈਂ ਮਤਲਬ ਜਿਹੜੇ ਕੋਰ ਕਮੇਟੀ ਵਾਲੇ ਮੈਂਬਰ ਆ, ਅਸੀਂ ਤੇ ਸਾਡਾ ਟੱਬਰ ਆਉਣ ਵਾਲੇ ਸਮੇਂ ਦੇ ਵਿੱਚ ਨਾ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਲੜਾਂਗੇ, ਨਾ ਅਸੀਂ ਵਿਧਾਨ ਸਭਾ ਦੀ ਲੜਾਂਗੇ, ਨਾ ਹੀ ਮੈਂਬਰ ਪਾਰਲੀਮੈਂਟ। ਕਿਉਂ ਨਹੀਂ ਯਾਰ ਸ਼੍ਰੋਮਣੀ ਅਕਾਲੀ ਦਲ ਜਿਹੜੇ ਟਕਸਾਲੀ ਬੈਠੇ ਜਾਂ ਨਵੇਂ ਪਰਿਵਾਰ ਜੁੜੇ, ਉਹਨਾਂ ਨੂੰ ਕਿਉਂ ਨਹੀਂ ਲੈ ਕੇ ਆਉਂਦੇ? ਮਤਲਬ ਇੱਕੋ ਟੱਬਰੀ ਚੱਲੀ ਜਾਵੇ। ਪ੍ਰੋਫੈਸਰ prem singh chandumajra 3 ਵਾਰ ਦਾ ਐਮਪੀ, ਸਟੇਟ ਦਾ ਵਜ਼ੀਰ, ਗਾਂਹ ਉਹਦਾ ਮੁੰਡਾ, ਭਾਂਜੇ, ਸੁਖਦੇਵ ਸਿੰਘ ਢੀਂਡਸਾ ਦਾ ਮੁੰਡਾ, ਫਿਰ ਸਿਕੰਦਰ ਸਿੰਘ ਮਲੂਕਾ ਦਾ ਮੁੰਡਾ, ਬੀਬੀ ਜਗੀਰ ਕੌਰ ਦਾ ਜਵਾਈ, ਇੱਧਰ ਵੀ ਸੁਖਬੀਰ ਸਿੰਘ ਬਾਦਲ ਵਾਲੇ ਧੜੇ 'ਚ ਕਿਹੜਾ ਇੱਕ ਇਸ ਟਾਈਮ ਅਕਾਲੀ ਦਲ ਦਾ ਲੀਡਰ ਆ ਦੋਨਾਂ ਧੜਿਆਂ ਦੇ ਵਿੱਚ, ਜਿਹਨਾਂ ਦੇ ਨਾਂ ਬਜ਼ੁਰਗ ਵੀ ਐਮਐਲਏ ਰਹੇ ਤੇ ਆਉਣ ਵਾਲੇ ਸਮੇਂ 'ਚ ਇਹਨਾਂ ਧੀਆਂ ਪੁੱਤਾਂ। ਜੇ ਵੱਡਾ ਅਕਾਲੀ ਦਲ, ਮੇਨ ਅਕਾਲੀ ਦਲ ਆ, ਤੇ ਯੂਥ ਅਕਾਲੀ ਦਲ ਦੇ ਵਿੱਚ ਅਕਾਲੀ ਦਲ ਦੇ ਲੀਡਰਾਂ ਦੇ ਨਿਆਣੇ ਹੈਗੇ ਨੇ। ਕੋਈ ਹੈ ਜਿਹਦਾ ਕੋਈ ਦਾਦਾ ਪੜਦਾਦਾ ਅਕਾਲੀ ਦਲ ਦਾ? ਅਕਾਲੀ ਦਲ ਹੈ ਸੀ, ਕੱਟੜ ਅਕਾਲੀ ਦਲ ਸੀ, ਇਮਾਨਦਾਰ ਸੀ ਅਕਾਲੀ, ਤੇ ਪਰ ਉਹ ਕਦੀ ਐਮਐਲਏ ਜਾਂ ਐਮਪੀ ਨਹੀਂ ਸੀ ਰਿਹਾ ਹੈਗਾ ਨਾ। ਉੱਦਾਂ ਦੇ ਜਦੋਂ ਲੋਕ ਲੈ ਕੇ ਆਉਣਗੇ, ਕਿਉਂਕਿ ਤੁਹਾਨੂੰ ਲੋਕਾਂ ਨੇ ਬੁਰੀ ਤਰ੍ਹਾਂ ਨਕਾਰ ਦਿੱਤਾ, ਤੁਸੀਂ ਲੋਕਾਂ ਦੀਆਂ ਨਜ਼ਰਾਂ ਦੇ, ਪੰਥ ਦੀਆਂ ਨਜ਼ਰਾਂ ਦੇ ਵਿੱਚ ਦਾਗੀ ਸਾਬਤ ਹੋ ਚੁੱਕੇ ਹੋ।